ਕੱਲ rahul gandhi ਜੀ ਨੂੰ ਮੰਦਿਰ ਜਾਣ ਤੋਂ ਰੋਕਿਆ ਗਿਆ ਅਸਾਮ ਦੇ ਵਿੱਚ, ਇਸ ਚੀਜ਼ ਦੇ ਬਾਵਜੂਦ ਕਿ ਉਹਨਾਂ ਕੋਲੇ ਇਨਵਾਈਟ ਸੀਗਾ। ਤੇ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਉਹ ਤੋਂ ਇੱਕ ਦਿਨ ਪਹਿਲਾਂ ਜਿਹੜੇ ਹਿਮੰਤਾ ਬਿਸਵਾ ਸਰਮਾ ਜੀ ਨੇ, ਅਸਾਮ ਦੇ ਮੁੱਖ ਮੰਤਰੀ, ਉਹਨਾਂ ਨੇ ਇਹ ਚੀਜ਼ ਕਹਿਤੀ ਸੀ ਰਾਹੁਲ ਜੀ ਨੂੰ ਵੀ ਤੁਸੀਂ ਉੱਥੇ ਨਾ ਜਾਓ। ਤੇ ਉਹ ਤੋਂ ਬਾਅਦ ਤੁਸੀਂ ਦੇਖੋ ਇਹਨਾਂ ਨੇ ਐਕਸਕਿਊਜ਼ ਕੀ ਬਣਾਇਆ, ਲਾਅ ਐਂਡ ਆਰਡਰ ਸਿਚੁਏਸ਼ਨ ਦਾ ਵੇਰਵਾ ਦਿੱਤਾ ਵੀ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤਾਂ ਇਕੱਲੇ rahul gandhi ਜੀ ਲਈ ਤਾਂ ਹੈ ਨਹੀਂ, ਉਹ ਸਾਰਿਆਂ ਲਈ ਹੋਊਗੀ। ਉਸ ਚੀਜ਼ ਦੇ ਬਾਵਜੂਦ rahul gandhi ਜੀ ਨੂੰ ਰੋਕਿਆ ਗਿਆ ਸਪੈਸੀਫਿਕਲੀ। ਗੌਰਵ ਗੋਗੋਈ ਜੀ ਨੂੰ, ਐਮਪੀ ਸਾਹਿਬ ਨੂੰ ਵੀ ਜਾਣ ਦਿੱਤਾ, ਸਾਡੇ ਐਮਐਲਏ ਨੂੰ ਵੀ ਜਾਣ ਦਿੱਤਾ, ਹੋਰ ਲੋਕਾਂ ਲਈ ਵੀ ਓਪਨ ਸੀ, ਲੇਕਿਨ rahul gandhi ਜੀ ਲਈ ਇਜਾਜ਼ਤ ਨਹੀਂ ਸੀ, ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ। ਆਰਟੀਕਲ 25 ਸਾਡਾ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਇਕੁਆਲਿਟੀ ਆਰਟੀਕਲ 14 ਵੀ ਸਾਡਾ ਫੰਡਾਮੈਂਟਲ ਰਾਈਟ ਹੈ, ਤਾਂ ਇਹ ਕਿਹੜੇ ਹਿਸਾਬ ਨਾਲ ਰੋਕ ਲੈਣਗੇ? ਦੂਜੀ ਗੱਲ ਤੁਸੀਂ ਦੇਖੋ, ਇਹ ਇਨ ਆਈਸੋਲੇਸ਼ਨ ਨਹੀਂ ਹੈ ਇਵੈਂਟ, ਇਹ ਜਿਹੜਾ ਇਨਸੀਡੈਂਟ ਹੋਇਆ ਹੈ rahul gandhi ਜੀ ਦੇ ਨਾਲ। ਪਹਿਲਾਂ ਤਾਂ ਉਹਨਾਂ ਦੇ ਕਨਵੋਏ ਤੇ ਅਟੈਕ ਹੋਇਆ, ਉਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਵੀ ਇਹਨਾਂ ਨੇ ਘਿਰਾਓ ਕੀਤਾ, ਉੱਤੇ ਪਾਣੀ ਸਿੱਟਿਆ, ਸਟਿੱਕਰਸ ਪਾੜਤੇ, ਪਲਕਾਰਡਸ ਪਾੜਤੇ, ਉੱਥੇ ਜਿਹੜੇ ਮੀਡੀਆ ਪਰਸਨਸ ਵੀ ਜਿਹੜੇ ਸੀਗੇ ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ, ਉਹਨਾਂ ਦੇ ਕੈਮਰੇ ਖੋਹੇ ਗਏ ਤੇ ਹੋਰ ਇਹ ਜਿਹਾ ਜਿਹੜਾ ਵਿਵਹਾਰ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ, ਲੀਡਰਾਂ ਦੁਆਰਾ ਦੇਖਣ ਨੂੰ ਮਿਲਿਆ। ਦੂਜੀ ਚੀਜ਼ ਤੁਸੀਂ ਦੇਖੋ, ਹਿਮੰਤਾ ਬਿਸਵਾ ਸਰਮਾ ਜੀ ਕਹਿੰਦੇ ਗੁਹਾਟੀ ਤੁਸੀਂ ਯਾਤਰਾ ਨਾ ਲੈ ਕੇ ਜਾਓ, ਗੁਹਾਟੀ ਸਾਡਾ ਕੈਪੀਟਲ ਹੈ, ਨਹੀਂ ਅਸੀਂ ਚਲਾਨ ਕਰਾਂਗੇ। ਫੇਰ ਇੱਕ ਸਟਰੀਟ ਕਾਰਨਰ ਮੀਟਿੰਗ ਸੀਗੀ, ਉਹ ਤੇ ਵੀ ਇਹਨਾਂ ਨੂੰ ਇਤਰਾਜ਼ ਹੈ। ਤੁਸੀਂ ਦੇਖੋ ਸਟ੍ਰਿੰਗ ਆਫ ਇਵੈਂਟਸ, ਇਹ ਪੈਟਰਨ ਹੈ ਭਾਰਤੀ ਜਨਤਾ ਪਾਰਟੀ ਦਾ, ਇੱਕ ਹਿਸਟਰੀ ਰਹੀ ਹੈ ਕਿ ਜਦੋਂ ਜਦੋਂ ਕੋਈ ਚੰਗਾ ਕੰਮ, ਸਹੀ ਕੰਮ ਕਰਨ ਨਿਕਲਦਾ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਵਿਘਨ ਪਾਉਂਦੀ ਪਾਉਂਦੀ ਹੈ। ਇਹੀ ਨਫ਼ਰਤ ਕਰਕੇ, ਅਨਿਆਏ ਕਰਕੇ ਭਾਰਤ ਜੋੜੋ ਨਿਆਂ ਯਾਤਰਾ ਦੀ ਜ਼ਰੂਰਤ ਪਈ ਹੈ। ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ ਨੇ ਬੰਦ ਕੀਤੀ ਹੈ ਨਾ ਪੱਕੇ ਤੌਰ ਤੇ, ਸ਼ਟਰ ਲਾ ਕੇ, ਤਾਲਾ ਲਾ ਕੇ 20-25 ਸਾਲ ਖੁੱਲ੍ਹਣ ਨਹੀਂ ਦੇਣੀ, ਇਹ ਭਾਰਤੀ ਜਨਤਾ ਪਾਰਟੀ ਦੇ ਐਕਸ਼ਨਸ ਕਰਕੇ, ਇਹ ਫੈਸਲਿਆਂ ਕਰਕੇ, ਇਹਦੀਆਂ ਗੱਲਾਂ ਕਰਕੇ ਹੁਣ ਦੇਸ਼ 'ਚ ਵੀ ਨਫ਼ਰਤ ਦੀ ਦੁਕਾਨ ਬੰਦ ਹੋਊਗੀ। ਪਹਿਲਾਂ ਹਿਮਾਚਲ 'ਚ ਮੁਕਤ ਕੀਤੇ, ਫਿਰ ਕਰਨਾਟਕਾ 'ਚ ਮੁਕਤ ਕੀਤੇ, ਇਹ ਤੋਂ ਬਾਅਦ ਦੇਸ਼ 'ਚ ਅਸੀਂ ਇਹਨਾਂ ਨੂੰ ਮੁਕਤ ਕਰਾਂਗੇ। ਤੇ ਦੂਜੀ ਚੀਜ਼ ਸਾਡੀ ਇਹ ਅਪੀਲ ਹੈ ਕਿ ਜਿਹੜੇ ਸਾਡੇ ਮੀਡੀਆ ਦੇ ਭਰਾ ਵੀ ਨੇ ਕਿ ਉਹ ਇਹ ਚੀਜ਼ ਨੂੰ ਦੇਖਿਆ ਕਰਨ। ਤੁਹਾਡੇ ਆਪਦੇ ਮੀਡੀਆ ਪਰਸਨਸ ਵੀ ਸੀਗੇ ਉੱਥੇ ਜਦੋਂ ਜੈਰਾਮ ਰਮੇਸ਼ ਜੀ ਦੀ ਗੱਡੀ ਦਾ ਘਿਰਾਓ ਕੀਤਾ ਬੀਜੇਪੀ ਦੇ ਵਰਕਰਾਂ ਨੇ, ਤੇ ਮੀਡੀਆ ਪਰਸਨਸ ਨੂੰ ਵੀ ਮੈਨ ਹੈਂਡਲ ਕੀਤਾ ਗਿਆ। ਤੁਸੀਂ ਦੇਖੋ ਜੇ ਮੀਡੀਆ ਨਾਲ ਇਹ ਕੁਝ ਹੋ ਸਕਦਾ ਹੈ, ਦੇਸ਼ ਦੀ ਪ੍ਰਿੰਸੀਪਲ ਆਪੋਜੀਸ਼ਨ congress ਨਾਲ ਹੋ ਸਕਦਾ ਹੈ, ਸਾਡੇ ਲੀਡਰ ਰਾਹੁਲ ਜੀ ਨਾਲ ਹੋ ਸਕਦਾ ਹੈ, ਜੈਰਾਮ ਰਮੇਸ਼ ਜੀ ਨਾਲ ਹੋ ਸਕਦਾ ਹੈ, ਤਾਂ ਹੋਰਾਂ ਨਾਲ ਕੀ ਕੀ ਇਹ ਕਰ ਸਕਦੀ ਹੈ ਭਾਰਤੀ ਜਨਤਾ ਪਾਰਟੀ। ਸੋ ਦੇਅਰਫੋਰ ਸਾਡੀ ਇੰਨੀ ਬੇਨਤੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਦੀ ਦੁਕਾਨ ਬੰਦ ਕਰਨ ਦੇ ਵਿੱਚ ਤੁਸੀਂ ਵੀ ਹਿੱਸਾ ਲਓ, ਜਿਵੇਂ ਦੇਸ਼ ਹਿੱਸਾ ਲੈ ਰਿਹਾ ਹੈ, ਤੇ ਜਿਵੇਂ ਇਹਨਾਂ ਨੂੰ ਪੰਜਾਬ ਨੇ ਬਾਹਰ ਦਾ ਰਸਤਾ ਦਿਖਾਇਆ ਪੱਕੇ ਤੌਰ ਤੇ, ਦੇਸ਼ ਵੀ ਦਿਖਾਵੇ।